हमने टेस्ट जो है 38 से बढ़ाकर 47 कर दिए हैं और मेडिसिन 80 से बढ़ाकर 107 कर दिए हैं और भी सर्विसेज ऐसे ऐड होती रहेंगी। ਕਿ ਪੇਸ਼ੈਂਟ ਪਟਿਆਲੇ 'ਚ ਰਹਿੰਦਾ, ਉਹ ਆਪਣੇ ਗੁਰਦਾਸਪੁਰ ਰਿਸ਼ਤੇਦਾਰ ਨੂੰ ਮਿਲਣ ਗਿਆ, ਉੱਥੇ ਉਹਨੂੰ ਦਵਾਈ ਦੀ ਲੋੜ ਪੈ ਗਈ, ਤਾਂ ਉਹ ਸਾਰੀ ਇਨਫੋਰਮੇਸ਼ਨ ਡਾਕਟਰ ਨੂੰ ਦਿਖਾ ਕੇ ਉੱਥੋਂ ਵੀ ਦਵਾਈ ਲੈ ਸਕੇਗਾ, ਐਨੀਵੇਅਰ ਇਨ ਪੰਜਾਬ। ਉਹਨੂੰ ਅਸੀਂ ਜਿਵੇਂ ਜਿਹੜੀ ਕ੍ਰਿਟੀਕਲ ਕੇਅਰ ਦਾ ਜਿਹੜਾ ਯੂਨਿਟ ਹੈਗਾ ਜਾਂ ਇਕਵਿਪਮੈਂਟ ਹੈ, ਉਹਦੇ ਵਾਸਤੇ UPS, stand ਬਾਈ ਜਨਰੇਟਰ ਔਰ ਹੌਟ ਪਾਵਰ ਜਿਹੜੀ ਹੌਟਲਾਈਨ ਕਨੈਕਸ਼ਨ, ਇਹ ਸਟੈਪਸ ਲੈ ਰਹੇ ਹਾਂ।
ਪੰਜਾਬ ਸਰਕਾਰ ਲਗਾਤਾਰ ਸਿਹਤ ਵਿਭਾਗ ਦਾ ਮਿਆਰੀ ਰੂਪ ਉੱਪਰ ਰੱਖਣ ਦੇ ਲਈ ਜਿਹੜੀ ਹੈ ਉਹ ਕੋਸ਼ਿਸ਼ ਕਰਦੀ ਰਹਿੰਦੀ ਹੈ ਤੇ ਹੁਣ ਮੁਹੱਲਾ ਕਲੀਨਿਕਾਂ ਨੂੰ ਲੈ ਕੇ ਇੱਕ ਵੱਡਾ ਫੈਸਲਾ ਲਿਆ ਗਿਆ ਹੈ। ਹੁਣ WhatsApp bot ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ। ਲੋਕਾਂ ਦੇ ਨਾਲ ਜੁੜਨਾ ਜਿਹੜਾ ਹੈ ਉਹ ਸੌਖਾ ਰਹੇਗਾ। ਕੀ ਕੁਝ ਇਸ ਦੀ ਪੂਰੀ ਤਕਨੀਕੀ ਜਾਣਕਾਰੀ ਹੈ ਤੇ ਕੀ ਆਮ ਲੋਕਾਂ ਨੂੰ ਇਸ ਦਾ ਫਾਇਦਾ ਹੋਵੇਗਾ, ਉਸ ਦੇ ਬਾਰੇ ਜਾਣਾਂਗੇ। ਸਾਡੇ ਨਾਲ ਸਿਹਤ ਮੰਤਰੀ ਡਾਕਟਰ ਬਲਵੀਰ ਜੀ ਮੌਜੂਦ ਨੇ। ਡਾਕਟਰ ਸਾਹਿਬ, ਇੱਕ ਪਾਸੇ ਪਹਿਲਾਂ ਵੀ ਸਿਹਤ ਨੂੰ ਲੈ ਕੇ ਜਿਹੜਾ ਇਹ ਕੰਮ ਕੀਤਾ ਜਾਂਦਾ ਸੀ, ਪਰ ਜੋ ਇਹ ਕੋਸ਼ਿਸ਼ ਕੀਤੀ ਗਈ ਹੈ, ਇਸ ਦੇ ਨਾਲ ਕਿੰਨੇ ਕੁ ਲੋਕਾਂ ਨੂੰ ਫਾਇਦਾ ਹੋਵੇਗਾ?
ਇਹਨੂੰ ਪੰਜਾਬ ਦੇ 3 ਕਰੋੜ ਲੋਕਾਂ ਨੂੰ, ਜਿਹੜੇ ਜਿੰਨੇ ਮਾਈਗ੍ਰੇਟਰੀ ਪੋਪੂਲੇਸ਼ਨ ਆ ਉਹਨਾਂ ਨੂੰ ਵੀ, ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋਏਗਾ ਇਹਦੇ ਨਾਲ। ਜਿਹੜੀ ਰੀਅਲ ਟਾਈਮ ਇਨਫੋਰਮੇਸ਼ਨ ਹੈ, ਪਹਿਲਾਂ ਵੀ ਡਿਜੀਟਲ ਮਾਡਲ ਸੀਗਾ, ਹੁਣ ਜਦੋਂ ਡਾਕਟਰ ਨੂੰ ਦਿਖਾ ਕੇ ਪੇਸ਼ੈਂਟ ਬਾਹਰ ਨਿਕਲੇਗਾ, ਉਹ ਨਾਲ ਦੇ ਨਾਲ ਉਹਨੂੰ ਮੈਸੇਜ ਆ ਜਾਏਗਾ ਕਿ ਤੁਹਾਡੀ ਇਹ ਬਿਮਾਰੀ ਹੈ, ਇਹ ਡਾਇਗਨੋਜ਼ ਹੈ ਔਰ ਇਹ ਤੁਹਾਨੂੰ ਦਵਾਈ ਦਿੱਤੀ ਹੈ, ਟੈਸਟ ਕਰਾਇਆ, ਫਿਰ ਟੈਸਟ ਦੀ ਰਿਪੋਰਟ ਆਏਗੀ। ਔਰ ਜਦੋਂ ਚੈੱਕਅਪ ਡਿਊ ਹੋਏਗਾ, ਸਪੋਜ਼ ਕੋਈ ਡੌਗ ਬਾਈਟ ਦਾ ਪੇਸ਼ੈਂਟ ਆਇਆ, ਉਹਦਾ 1 3 7 8 28, जब उसने एक इंजेक्शन लगा लिया, तीसरे दिन उसको मैसेज आएगा, फिर सातवें दिन मैसेज आएगा, 28th day पे मैसेज आएगा, आके नेक्स्ट डोज ले लो। प्रेग्नेंट लेडीज़ आएगी, आओ अपना चेकअप कराओ, बीपी चेक कराओ, शुगर टेस्ट कराओ, खून टेस्ट कराओ, अनीमिया तो नहीं है, तो आपका बच्चा ठीक है, उसका हार्ट ठीक चल रहा है। तो ऐसे इसको नजस कहते हैं उसको, मतलब उसको याद कराया जाएगा। और इसी तरह जो हेपेटाइटिस बी, सी, तो हमने टेस्ट जो है 38 से बढ़ाकर 47 कर दिए हैं और मेडिसिन 80 से बढ़ाकर 107 कर दिए हैं और भी सर्विसेज ऐसे ऐड होती रहेंगी। तो ये पेशेंट के लिए बहुत पेशेंट फ्रेंडली है, क्योंकि 90% लोग जो आम आदमी क्लिनिक में आते हैं वो WhatsApp use कर रहे हैं।
ਦੂਜੇ ਪਾਸੇ ਡਾਕਟਰ ਸਾਹਿਬ, ਇੱਕ ਹੋਰ ਚੀਜ਼ ਦੇਖਣ ਵਾਲੀ, ਜਿਸ ਤਰ੍ਹਾਂ ਕੋਈ ਵੀ ਬਿਮਾਰੀ ਸ਼ੁਰੂ ਹੁੰਦੀ ਹੈ, ਭਾਵੇਂ ਮਲੇਰੀਆ ਦਾ ਸਮਾਂ ਆਉਂਦਾ ਜਾਂ ਫਿਰ ਕੋਈ ਹੋਰ ਆਉਂਦੀ ਹੈ, ਉਸ ਨੂੰ ਲੈ ਕੇ ਵੀ ਕੋਈ ਐਡਵਾਈਜ਼ਰੀ ਜਾਰੀ ਕੀਤੀ ਜਾਵੇਗੀ?
ਨਹੀਂ, ਐਡਵਾਈਜ਼ਰੀ ਦੀ ਲੋੜ ਨਹੀਂ ਹੈ, ਅਸੀਂ ਵੀ ਆਰ ਆਲਰੇਡੀ ਪ੍ਰੋਐਕਟਿਵ। ਅਸੀਂ ਮਲੇਰੀਆ ਦੀ ਵੇਟ ਨਹੀਂ ਕਰ ਰਹੇ, ਅਸੀਂ ਤਾਂ ਜਿਹੜਾ ਲਾਰਵਲ ਇੰਡੈਕਸ ਹੈ ਅਸੀਂ ਉਹਨੂੰ ਟਰੈਕਿੰਗ ਕਰ ਰਹੇ ਹਾਂ ਉਹਦੀ। ਜਿੱਥੇ ਜਿੱਥੇ ਲੋਕਾਂ ਦੇ ਘਰਾਂ ਦੇ ਵਿੱਚੋਂ ਲਾਰਵਾ ਮਿਲ ਰਿਹਾ, ਜਿਨ੍ਹਾਂ ਦੇ ਆਸੇ-ਪਾਸੇ ਘਰਾਂ ਦੇ ਆਸੇ-ਪਾਸੇ ਲਾਰਵਾ ਮਿਲ ਰਿਹਾ, ਅਸੀਂ ਉਹਨਾਂ ਤੱਕ ਪਹੁੰਚ ਕਰ ਰਹੇ ਹਾਂ ਔਰ ਉਹਨਾਂ ਦਾ ਜਿਹੜਾ ਲਾਰਵਾ ਡਿਸਟਰੋਏ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਡੇਂਗੂ ਹੋਏ ਨਾ। ਇਸੇ ਤਰ੍ਹਾਂ ਡਾਇਰੀਆ ਵਾਸਤੇ ਪ੍ਰੋਫਿਲੈਕਟਿਕ ਪਾਣੀ ਦੀ ਟੈਸਟਿੰਗ ਕਰਕੇ ਉਹਨਾਂ ਨੂੰ ਦੱਸ ਰਹੇ ਹਾਂ ਕਿ ਤੁਸੀਂ ਫਿਲਹਾਲ ਕਲੋਰੀਨ ਦੀਆਂ ਗੋਲੀਆਂ ਵਰਤੋ ਬਰਸਾਤ ਦੇ ਵਿੱਚ, ਤੇ ਆਹ ਤੁਹਾਨੂੰ ਟੈਸਟ ਕਰਨੇ ਸਿਖਾ ਵੀ ਰਹੇ ਹਾਂ ਲੋਕਾਂ ਨੂੰ, ਉੱਥੇ ਵੀ ਕਿਟਸ ਦੇ ਰਹੇ ਹਾਂ। ਸੋ ਅਸੀਂ ਪ੍ਰੋਐਕਟਿਵ ਸਾਡੀ ਜਿਹੜੀ ਹੈਗੀ ਅਪਰੋਚ ਹੈਗੀ ਆ ਕਿ ਲੋਕ ਬਿਮਾਰ ਹੋਣ ਹੀ ਨਾ, ਪ੍ਰੀਵੈਂਸ਼ਨ ਆਫ ਡਿਜ਼ੀਜ਼ ਤੇ ਫੋਕਸ ਕਰ ਰਹੇ ਹਾਂ।
ਜੀ ਡਾਕਟਰ ਸਾਹਿਬ, ਦੂਜੇ ਪਾਸੇ ਇਸ WhatsApp ਦੇ ਜ਼ਰੀਏ ਉਹ ਕੰਸਲਟ ਵੀ ਕਰ ਸਕਣਗੇ ਡਾਕਟਰਸ ਦੇ ਨਾਲ?
ਟੈਲੀ ਕੰਸਲਟੇਸ਼ਨ ਇਹਦੇ 'ਚ ਨਹੀਂ ਹੈ, ਬਟ ਉਹਨਾਂ ਕੋਲ ਇਨਫੋਰਮੇਸ਼ਨ ਹੋਏਗੀ। ਇਹਦਾ ਐਡਵਾਂਟੇਜ ਇਹ ਹੋਏਗਾ ਕਿ ਪੇਸ਼ੈਂਟ ਪਟਿਆਲੇ 'ਚ ਰਹਿੰਦਾ, ਉਹ ਆਪਣੇ ਗੁਰਦਾਸਪੁਰ ਰਿਸ਼ਤੇਦਾਰ ਨੂੰ ਮਿਲਣ ਗਿਆ, ਉੱਥੇ ਉਹਨੂੰ ਦਵਾਈ ਦੀ ਲੋੜ ਪੈ ਗਈ, ਤਾਂ ਉਹ ਸਾਰੀ ਇਨਫੋਰਮੇਸ਼ਨ ਡਾਕਟਰ ਨੂੰ ਦਿਖਾ ਕੇ ਉੱਥੋਂ ਵੀ ਦਵਾਈ ਲੈ ਸਕੇਗਾ, ਐਨੀਵੇਅਰ ਇਨ ਪੰਜਾਬ।
ਇਹ ਸਿਰਫ ਮੁਹੱਲਾ ਕਲੀਨਿਕਾਂ ਦੇ ਲਈ ਹੀ ਕੀਤਾ ਗਿਆ ਹੈ?
ਫਿਲਹਾਲ ਆਮ ਆਦਮੀ ਕਲੀਨਿਕ ਵਾਸਤੇ ਆ। ਅਸੀਂ ਜਿਹੜਾ ਸਾਡਾ ਸੈਕੰਡਰੀ ਕੇਅਰ ਆ ਔਰ ਟਰਸ਼ਰੀ ਕੇਅਰ, ਉਹਨਾਂ ਨੂੰ ਵੀ ਡਿਜੀਟਾਈਜ਼ ਕਰ ਰਹੇ ਹਾਂ। ਬਾਅਦ ਵਿੱਚ ਸਾਰਿਆਂ ਨੂੰ, ਪ੍ਰਾਇਮਰੀ ਕੇਅਰ, ਸੈਕੰਡਰੀ ਕੇਅਰ, ਇਹਨਾਂ ਨੂੰ ਆਪਸ ਵੀ ਲਿੰਕ ਕਰਾਂਗੇ। ਹੁਣ ਇਹਨਾਂ ਦੀ ਰੈਫਰਲ ਤਾਂ ਹੈ, ਇਹਦੇ ਵਿੱਚ ਇਹ ਵੀ ਐਡਵਾਂਟੇਜ ਹੋਏਗਾ ਕਿ ਪੇਸ਼ੈਂਟ ਨੂੰ ਰੈਫਰ ਕਰਕੇ ਦੱਸਿਆ ਜਾਏਗਾ ਤੁਸੀਂ ਕਿਹੜੇ ਸਰਕਾਰੀ ਹਸਪਤਾਲ ਜਾਣਾ ਜਿੱਥੇ ਸੁਵਿਧਾ ਹੋਵੇ। ਪਹਿਲਾਂ ਡਾਕਟਰ ਵੈਰੀਫਾਈ ਕਰੇਗਾ ਉੱਥੇ ਡਾਕਟਰ ਹੈ।
ਜੀ, ਦੂਜੇ ਪਾਸੇ ਡਾਕਟਰ ਸਾਹਿਬ, ਇੱਕ ਹੋਰ ਸਵਾਲ ਹੈ, ਸਰਕਾਰੀ ਹਸਪਤਾਲਾਂ ਨੂੰ ਲੈ ਕੇ ਲਗਾਤਾਰ ਖਬਰਾਂ ਸਾਹਮਣੇ ਆ ਰਹੀਆਂ ਨੇ, ਤੁਸੀਂ ਐਕਸ਼ਨ ਵੀ ਲੈ ਰਹੇ ਹੋ। ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਅਜਿਹੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ ਜੋ ਨਾਰਮਲ ਪ੍ਰੋਬਲਮ ਨੇ, ਭਾਵੇਂ ਬਿਜਲੀ ਦੀ ਹੋਵੇ ਜਾਂ ਫਿਰ ਕੋਈ ਅਜਿਹੀ ਪ੍ਰੋਬਲਮ ਹੋਵੇ ਜੋ ਕਿ ਲੋਕਲ ਲੈਵਲ ਤੇ ਹੁੰਦੀ ਹੈ, ਪਰ ਕਿਤੇ ਨਾ ਕਿਤੇ ਇਲਜ਼ਾਮ ਵੱਡੇ ਲੱਗ ਜਾਂਦੇ?
ਨਹੀਂ, ਅਸੀਂ ਉਹਨੂੰ ਜਿਹੜਾ ਹੈਗਾ, ਅਸੀਂ ਜਿਹੜੇ ਚਾਹੇ ਉਹ ਬਿਜਲੀ ਦੀ ਸਪਲਾਈ ਆ, ਉਹਨੂੰ ਅਸੀਂ ਜਿਵੇਂ ਜਿਹੜੀ ਕ੍ਰਿਟੀਕਲ ਕੇਅਰ ਦਾ ਸਾਡਾ ਯੂਨਿਟ ਹੈਗਾ ਜਾਂ ਇਕਵਿਪਮੈਂਟ ਆ, ਉਹਦੇ ਵਾਸਤੇ UPS, stand ਬਾਈ ਜਨਰੇਟਰ ਔਰ ਹੌਟ ਪਾਵਰ ਜਿਹੜੀ ਹੌਟ ਲਾਈਨ ਕਨੈਕਸ਼ਨ, ਇਹ ਸਟੈਪਸ ਲੈ ਰਹੇ ਆ। ਆਕਸੀਜਨ ਵਾਸਤੇ ਜਿਹੜਾ ਸਾਡੇ ਕੋਲ ਹੈਗਾ ਕਿ ਉਹਦੇ ਮਤਲਬ ਦੋ ਦੋ ਪਲਾਂਟ ਆ ਸਾਡੇ ਕੋਲ, ਉਹਦੇ ਨਾਲ ਮੈਨੀਫੋਲਡ ਸਿਸਟਮ ਔਰ ਜਿਹੜਾ ਕ੍ਰੈਸ਼ ਟਰਾਲੀਜ਼ ਇਨ ICU, ਜਿੱਥੇ ਜਿੱਥੇ ਲਾਈਫ ਦੇ ਜਿੱਥੇ ਪੇਸ਼ੈਂਟ 10 ਸੈਕਿੰਡ ਲਈ ਵੀ ਨਹੀਂ ਕਰ ਸਕਦਾ, ਉੱਥੇ ਟਰਾਲੀ ਵੀ ਪਈ ਹੋਏਗੀ। ਜੇ ਸਾਰਾ ਕੁਝ ਵੀ ਫੇਲ ਹੋ ਜਾਏ ਤਾਂ ਵੀ ਆਕਸੀਜਨ ਉੱਥੇ ਅਵੇਲੇਬਲ ਹੋਏਗੀ। ਸੋ ਬਹੁਤ ਸਾਰੀਆਂ ਮੈਜਰਸ ਲੈ ਰਹੇ ਹਾਂ, ਸੈਨੀਟੇਸ਼ਨ ਵਾਸਤੇ ਵੀ, ਸਟਾਫ ਦੀ ਅਵੇਲੇਬਿਲਟੀ ਵਾਸਤੇ ਵੀ, ਸਟਾਫ ਦੀ ਟ੍ਰੇਨਿੰਗ ਵਾਸਤੇ ਵੀ। We are taking very comprehensive.
ਕੀ ਆਉਣ ਵਾਲੇ ਸਮਾਂ ਦੇ ਵਿੱਚ ਇਹ ਚੀਜ਼ ਸਾਨੂੰ ਸਰਕਾਰੀ ਹਸਪੀਟਲ 'ਚ ਵੀ ਨਜ਼ਰ ਆਏਗੀ?
ਸਰਕਾਰੀ ਹਸਪਤਾਲਾਂ ਦੀ ਗੱਲ ਕਰ ਰਿਹਾ ਮੈਂ, ਸਰਕਾਰੀ ਹਸਪਤਾਲਾਂ 'ਚ ਕਰ ਰਿਹਾ ਸਾਰਾ ਕੁਝ।
ਨਹੀਂ, ਜੋ ਇਹ ਨਵੀਂ ਇੱਕ ਸਕੀਮ ਹਾਲੇ ਤੱਕ ਮੁਹੱਲਾ ਕਲੀਨਿਕ ਤੱਕ ਲਿਆਂਦੀ ਹੈ, ਇਸ ਨੂੰ ਵਧਾਇਆ ਜਾਵੇ?
ਹਾਂ, ਇਹ ਬਾਕੀਆਂ ਵਿੱਚ, ਬਾਕੀ ਸਾਰਿਆਂ ਵਿੱਚ ਹੋਏਗੀ ਜੀ, ਸੈਕੰਡਰੀ 'ਚ ਵੀ, ਟਰਸ਼ਰੀ 'ਚ ਵੀ। ਜਦੋਂ ਸਾਰਾ ਪੂਰਾ ਡਿਜੀਟਾਈਜ਼ ਹੋ ਜਾਏਗਾ, ਅਸੀਂ ਉਹਨੂੰ ਵੀ ਡਿਜੀਟਾਈਜ਼ ਕਰ ਰਹੇ ਹਾਂ।
ਤੁਹਾਡਾ ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਹੁਣ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ, ਪਰ ਹੁਣ ਦੇਖਣਾ ਹੋਵੇਗਾ ਕਿ ਇਸ ਦਾ ਅਸਰ ਕਿੰਨਾ ਨਜ਼ਰ ਆਉਂਦਾ ਹੈ, ਕਿਉਂਕਿ ਮੁਹੱਲਾ ਕਲੀਨਿਕਾਂ ਨੂੰ ਜਿਹੜਾ ਇਹ ਲਗਾਤਾਰ ਅਪਗ੍ਰੇਡ ਕਰਨ ਦੀ ਕੋਸ਼ਿਸ਼, ਉਸ ਦੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਹੁਣ ਕਿੰਨਾ ਫਾਇਦਾ ਲੋਕਾਂ ਨੂੰ ਮਿਲਦਾ ਹੈ ਇਹ ਦੇਖਣਾ ਅਹਿਮ ਰਹੇਗਾ। ਵੀਡੀਓ ਜਰਨਲਿਸਟ ਲਲਿਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Chandigarh.